ਬਲਜੀਤ ਕੌਰ ਆ ਤਕਤੂ ਚਤੋਂ ਆ ਜਿਲ੍ਹਾ ਤਰਨਤਾਰਨ ਕੋਲ ਉਸਾਰਾ ਰੋਡ ਤੇ ਓਕੇ ਤੇ ਬੰਜੀ ਕੀ ਕੀ ਦਿੱਕਤਾਂ ਸੀ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਮੇਰਾ ਬੀਪੀ ਵੀ ਲੋ ਰਹਿੰਦਾ ਸੀ ਮੈਨੂੰ ਲਗੋਰੀਏ ਦੀ ਵੀ ਪ੍ਰੋਬਲਮ ਸੀਗੀ ਠੀਕ ਹੈ ਜੀ ਤੇ ਇਹ ਲੈਣ ਤੋਂ ਵਾਦਾ ਆ ਕਿ ਬਿਲਕੁਲ ਹੈ ਠੀਕ ਆ ਹੁਣ ਥਕਾਵਟ ਵੀ ਰਹਿੰਦੀ ਸਰੀਰ ਦੇ ਵਿੱਚ ਉਹ ਵੀ ਬਿਲਕੁਲ ਠੀਕ ਆ ਹੁਣ ਕਿੰਨੇ ਸਾਲਾਂ ਤੋਂ ਬੰਜੀ ਪ੍ਰੋਬਲਮ ਸੀ ਤੁਹਾਨੂੰ ਇਹ ਤਾਂ 2-3 ਸਾਲ ਤੋਂ ਪਹਿਲਾਂ ਦਵਾਈਆਂ ਦੂਈਆਂ ਵੀ ਖਾਦੀਆਂ ਤੁਸੀਂ ਫਿਰ ਹਾਂਜੀ ਬਹੁਤ ਸਾਰੀਆਂ ਮਲ ਵਧੀਆ ਡਾਕਟਰਾਂ ਤੋਂ ਕੀ ਨੋਰਮਲ ਨਹੀਂ ਅੰਮ੍ਰਿਤਸਰ ਤੋਂ ਵੀ ਖਾਦੀ ਸੀ ਤੇ ਵੈਸੇ ਤਾਂ ਨੋਰਮਲ ਹੀ ਜ਼ਿਆਦਾ ਖਾਦੀ ਓਕੇ ਮਲ ਦਵਾਈ ਖਾਂਦੇ ਸੀ ਸੈਟ ਰਹਿੰਦੇ ਸੀ ਉਸ ਤੋਂ ਬਾਅਦ ਫਿਰ ਪ੍ਰੋਬਲਮ ਆ ਗਈ ਉਸ ਤੋਂ ਬਾਅਦ ਆ ਫੇਰ ਹੋ ਜਾਂਦੀ ਓਕੇ ਜੀ ਹੁਣ ਮਲ ਜਿਵੇਂ ਤੁਹਾਡੀ ਬੀਪੀ ਲੋ ਥਕਾਵਟ ਤੇ ਜਿਵੇਂ ਗੈਨੀ ਪ੍ਰੋਲੋਕੂਰੀਆ ਹੋ ਗਿਆ ਹਾਂਜੀ ਤੇ ਉਹ ਬਿਲਕੁਲ ਓਕੇ ਹੁੰਦਾ ਓਕੇ ਹਾਂਜੀ ਬਿਲਕੁਲ ਠੀਕ ਹੋ ਗਿਆ ਹੁਣ ਲੱਖਾਂ ਹੀ ਲੋਕ ਭਾਂਜੀ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੂਗੇ ਤੁਸੀਂ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਇੱਕ ਵਾਰੀ ਇਹ ਬਾਡੀ ਸਰਵਿਸ ਯੂਜ਼ ਕਰਕੇ ਦੇਖਣਾ ਚਾਹੀਦਾ ਓਕੇ ਜਿਵੇਂ ਹੁਣ ਤੁਸੀਂ ਦੋਨਾਂ ਨੇ ਬਾਡੀ ਸਰਵਿਸ ਗਿਰਜੀ ਪੀਤਾ ਭਾਂਜੀ ਤੁਸੀਂ ਨੇ ਤੇ ਅੱਜ ਜਦ ਤੁਸੀਂ ਪਹਿਲੀ ਵਾਰੀ ਲੈ ਕੇ ਆਏ ਸੀ ਤੁਹਾਡਾ ਉਦੋਂ ਨਾਲੋਂ ਰੰਗ ਦਾ ਵੀ ਫਰਕ ਲੱਗ ਰਿਹਾ ਮੈਨੂੰ ਤੁਹਾਨੂੰ ਲੱਗਦਾ ਕਿ ਨਹੀਂ ਲੱਗਦਾ ਜੀ ਜੀ ਹਾਂਜੀ ਲੱਗਦਾ ਮਨ ਤੁਹਾਡੇ ਚਿਹਰੇ ਤੇ ਇੱਕ ਚਮਕ ਹੈਗੀ ਆ ਹਾਂਜੀ ਹਾਂਜੀ ਓਕੇ ਧੰਨਵਾਦ